ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕੀ ਹਾਲ ਚਾਲ ਆ ਜੀ? ਦਾਣਾ ਮੰਡੀ ਦੇ ਵਿੱਚ ਆਹ ਹਾਲਾਤ ਤੁਹਾਨੂੰ ਮੈਂ ਦਿਖਾਉਣਾ ਦਾਣਾ ਮੰਡੀ ਦੇ। ਪਿਆ ਝੋਨਾ ਝੋਨਾ ਹੋਈ ਪਈ ਆ ਦਾਣਾ ਮੰਡੀ ਦੇ ਵਿੱਚ। ਸਾਹਮਣੇ ਬਾਬਾ ਬੂਟਾ ਜੀ, ਉਹ ਵੀ ਆਪਣੇ ਪੈਣ ਦਾ ਜੁਗਾੜ ਕਰ ਰਹੇ ਨੇ, ਢੇਰੀ ਦੀ ਰਾਖੀ ਦੀ। ਸੋ ਚਾਰੇ ਪਾਸੇ ਜਿਹੜਾ ਬੋਰੀਆਂ ਦੇ ਅੰਬਾਰ ਨੇ ਤੇ ਝੋਨੇ ਦੀਆਂ ਢੇਰੀਆਂ ਨੇ। ਸੋ ਇਸ ਵਾਰ ਜਿਹੜੀ ਝੋਨੇ ਦੀ ਫਸਲ ਆ, ਉਹ ਬਹੁਤ ਘੱਟ ਨਿਕਾਲ ਆ। ਹੁਣ ਸਾਰਿਆਂ ਨੂੰ ਪਤਾ, ਜਿਹੜਾ ਝੋਨਾ ਉਹ ਬਹੁਤ ਘੱਟ ਨਿਕਲ ਰਿਹਾ। ਫਸਲ ਆ ਜਿਹੜੀ ਉਹ ਇਸ ਵਾਰ ਕਾਫੀ ਘਾਟਾ ਦਿਖਾ ਗਈ। ਸਮੁੱਚੇ ਪੰਜਾਬ 'ਚ ਹੀ ਜਿਹੜੀਆਂ ਖਬਰਾਂ ਨੇ, ਉਹ ਘਾਟੇ ਦੀਆਂ ਨੇ। ਪਰ ਮੇਰੇ ਮਾਵੀ ਦੀਆਂ ਉਹ ਲਾਈਨਾਂ ਯਾਦ ਆ ਗਈਆਂ ਕਿ ਹਿੰਮਤ, ਦਲੇਰੀ, ਕੁਰਬਾਨੀ, ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਸੋ ਜਿਹੜਾ ਪੰਜਾਬੀ ਕੌਮ ਆ, ਭਾਵੇਂ ਕਿ ਚਿਹਰੇ ਜਿਹੜੇ ਕਿਸਾਨਾਂ ਦੇ ਮੁਰਝਾਏ ਹੋਏ ਨੇ, ਮਜ਼ਦੂਰਾਂ ਦੇ ਮੁਰਝਾਏ ਹੋਏ ਨੇ, ਆੜ੍ਹਤੀਆਂ ਦੇ ਮੁਰਝਾਏ ਹੋਏ ਨੇ, ਕੁੱਲ ਮਿਲਾ ਕੇ ਜਾਣੀ ਦੀ ਫੇਰ ਵੀ ਜਿਹੜਾ ਹਰ ਇੱਕ ਦੇ ਚਿਹਰੇ ਤੇ ਜਿਹੜੀ ਇੱਕ ਜਿੱਥੇ ਨਮੋਸ਼ੀ ਆ, ਉੱਥੇ ਰੌਣਕ ਜੀ ਕੁਦਰਤੀ ਹੁੰਦੀ ਆ। ਆਪਣੇ ਆਪ ਨੂੰ ਇੱਕ ਹੌਸਲਾ ਦੇਣ ਦੇ ਲਈ, ਚਾਹੇ ਕਿ ਫਸਲ ਘੱਟ ਹੀ ਨਿਕਲੀ ਆ, ਪਰ ਫਸਲ ਘੱਟ ਦੇ ਨਾਲ ਨਾਲ ਇੱਕ ਆਪਦੇ ਆਪ ਨੂੰ ਹੌਸਲਾ ਜਿਹੜਾ ਕਿਸਾਨ ਆ ਉਹ ਕਿਵੇਂ ਦਿੰਦਾ ਕਿ ਸੋਚਦਾ ਵੀ ਯਾਰ ਮਾਝੇ ਵੱਲ ਕਿੰਨਾ ਨੁਕਸਾਨ ਹੋ ਗਿਆ, ਹਨਾ ਜੀ, ਨੁਕਸਾਨ ਹੋ ਗਿਆ ਵੀ ਉੱਥੇ ਵੀ ਉਹ ਵੀ ਯਾਰ ਆਪਣੇ ਭਾਈਚਾਰਾ ਹੀ ਸੀਗਾ, ਕਿੰਨੇ ਕੰਮ ਕਾਰ ਰੁੜ੍ਹ ਗਏ, ਘਰ-ਬਾਰ ਰੁੜ੍ਹ ਗਏ, ਪਸ਼ੂ ਰੁੜ੍ਹ ਗਏ, ਜ਼ਮੀਨਾਂ ਰੁੜ੍ਹ ਗਈਆਂ, ਜਿਨ੍ਹਾਂ ਦੇ ਪੱਲੇ ਕੁਛ ਵੀ ਨਹੀਂ ਰਿਹਾ, ਜਿਹੜਾ ਜ਼ੀਰੋ ਲੈਵਲ ਤੋਂ ਜਿਹੜਾ ਸਟਾਰਟ ਹੋਣਾ ਉੱਥੇ ਜ਼ਿੰਦਗੀ ਨੇ। ਕਿ ਚਲੋ ਆਪਾਂ ਨੂੰ ਤਾਂ ਮਾਲਕ ਨੇ ਕਾਫੀ ਫੇਰ ਵੀ ਵਧੀਆ ਰੱਖਿਆ ਹੋਇਆ ਵੀ ਆਪਣੀ ਜਿਹੜੀ ਇੱਕ ਕਮਿਊਨਿਟੀ ਆ, ਉਹ ਆਪਣੇ ਆਪ ਨੂੰ ਹੌਸਲਾ ਜਦੋਂ ਦਿੰਦੀ ਆ ਤਾਂ ਇਹ ਗੱਲਾਂ ਤੋਂ ਦਿੰਦੀ ਆ ਵੀ ਚਲੋ ਕੋਈ ਗੱਲ ਨਹੀਂ, ਗਾਹਾਂ ਨੂੰ ਸਹੀ, ਅਗਲੀ ਫਸਲ ਵੀ ਆਈ ਲਓ। ਸੋ ਇਹ ਜਿਹੜਾ ਇੱਕ ਜਜ਼ਬਾ ਹੈ ਪੰਜਾਬੀ ਕੌਮ 'ਚ ਹੀ ਮਿਲ ਸਕਦਾ, ਇਹ ਆਪਣੇ ਹਿੱਸੇ ਆਇਆ। ਫਸਲਾਂ ਦੇ ਘਾਟੇ ਵਾਧੇ, ਭਾਵੇਂ ਕਿ ਆਪਾਂ ਨੂੰ ਨਮੋਸ਼ੀ ਦਾ ਥੋੜ੍ਹਾ ਜਿਹਾ ਸਾਹਮਣਾ ਕਰਨਾ ਪੈਂਦਾ, ਆਪਣੇ ਥੋੜ੍ਹੇ ਜਿਹੇ ਸੁਪਨੇ ਆ ਜਿਹੜੇ, ਆਪਣੀਆਂ ਵਿਉਂਤਬੰਦੀਆਂ ਹੁੰਦੀਆਂ ਨੇ, ਕਿਉਂਕਿ ਆਪਣਾ ਸਾਰਾ ਦਾਰੋਮਦਾਰ ਆ ਜਿਹੜਾ ਫਸਲ ਤੇ ਹੁੰਦਾ ਤੇ ਫਸਲ ਤੇ ਆਸਾਂ ਹੁੰਦੀਆਂ ਨੇ। ਕਿਸੇ ਨੇ ਆਪਣੇ ਕੋਈ ਵਿਆਹ ਸ਼ਾਦੀ ਕਰਨਾ, ਕਿਸੇ ਨੇ ਕੋਈ ਘਰ ਵਗੈਰਾ ਕੁਛ ਕਰਨਾ, ਕਿਸੇ ਨੇ ਕੋਈ ਆਪਣੇ ਸ਼ੌਕ ਪੂਰੇ ਕਰਨੇ ਜਾਂ ਕੁਛ ਕਰਨਾ ਜੀ। ਸੋ ਅਜਿਹੀਆਂ ਫਸਲਾਂ ਦੇ ਵਿੱਚ ਜਿਹੜਾ ਕੁਛ ਇਹੋ ਜਿਹਾ ਕੁਛ ਹੋ ਜੇ ਤਾਂ ਕਾਫੀ ਨਮੋਸ਼ੀ ਹੁੰਦੀ ਆ। ਸੋ ਜਾਣੀ ਦੀ ਕਹਿਣ ਤੋਂ ਭਾਵ ਕਦੇ ਆਪਣੀ ਕੌਮ ਨੇ ਹੌਸਲਾ ਜਿਹਾ ਨਹੀਂ ਹਾਰਿਆ, ਚੰਗੇ ਮਾੜੇ ਦਿਨ ਚੱਲਦੇ ਰਹਿੰਦੇ ਨੇ। ਤੇ ਆਪਣੇ ਆਪ ਨੂੰ ਜਾਣੀ ਦੀ ਉਹ ਗੱਲਾਂ ਮੂਹਰੇ ਕਰਕੇ ਵੀ ਯਾਰ ਮਾਝੇ ਦੇ ਵਿੱਚ ਬਹੁਤ ਨੁਕਸਾਨ ਹੋ ਗਿਆ, ਬਹੁਤ ਫਸਲ ਰੁੜ੍ਹ ਗਈ, ਉਹਨੂੰ ਸੋਚ ਸੋਚ ਕੇ ਆਪਦੇ ਆਪ ਨੂੰ ਹੌਸਲਾ ਦੇਈ ਜਾਂਦਾ ਕਿ ਜਿੰਨਾ ਮਾਲਕ ਨੇ ਦੇਤਾ, ਬਹੁਤ ਦੇਤਾ। ਸੋ ਆਪਾਂ ਹੁਣ ਵਿਚਾਰ ਆਪਾਂ ਲੈਂਦੇ ਆ, ਬਾਬਾ ਜੀ ਬੈਠੇ ਆਪਣੇ ਗੁਰੂ ਘਰ ਦੇ ਵਜ਼ੀਰ ਬਾਬਾ ਜਗਰੂਪ ਸਿੰਘ, ਬਾਬਾ ਬੂਟਾ ਜੀ, ਜਿਹੜੇ ਕਿ ਸਾਹਮਣੇ ਢੇਰੀ ਤੇ ਆਸਣ ਲਾਇਆ ਹੋਇਆ। ਬਾਬਾ ਜੀ, ਕੀ ਕਰ ਰਹੇ ਹੋ ਅੱਜ ਤੁਸੀਂ ਇੱਥੇ? ਮੈਨੂੰ ਐਂ ਲੱਗਦਾ ਜਿਵੇਂ ਅੱਜ ਕੋਈ ਭਗਤੀ ਕਰ ਰਹੇ ਹੁੰਦੇ ਹੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਇਹ ਵੀ ਇੱਕ ਭਗਤੀ ਹੈ ਜੀ।
ਹਾਂਜੀ।
ਤੇ ਬਾਬੇ ਨਾਨਕ ਨੇ ਤਿੰਨ ਉਪਦੇਸ਼ ਦਿੱਤੇ ਨੇ ਸਿੱਖੀ ਦੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਪਹਿਲਾਂ ਕਿਰਤ ਆਉਂਦਾ, ਇਹ ਕਿਰਤ ਦੀ ਭਗਤੀ ਹੈ ਜੀ। ਇਹ ਵੀ ਜ਼ਰੂਰੀ ਆ। ਤੇ ਅਗਲੀ ਗੱਲ ਤੁਸੀਂ ਪੁੱਛੋ ਜੀ।
ਬਾਬਾ ਜੀ, ਐਂ ਦੱਸੋ, ਝਾੜ ਘੱਟ ਆ, ਤੁਹਾਡਾ ਮਨ ਕੀ ਕਹਿੰਦਾ, ਕਿਵੇਂ ਮਨ ਨੂੰ ਹੌਸਲਾ ਦਿੰਦਾ ਜ਼ਿਮੀਂਦਾਰ ਆਪਦੇ ਆਪ 'ਚ?
ਦੇਖੋ ਜੀ, ਹੌਸਲਾ ਦੇਣਾ ਤਾਂ ਲਹਿਦਾ ਗੱਲ ਹੁੰਦੀ ਆ, ਅੱਗੇ ਵਾਸਤੇ ਜੇ ਆਪਾਂ ਕੋਈ ਵੀ ਖਤਰਾ ਉਹਨੂੰ ਚੇਤੰਨ ਹੋਣਾ ਗੱਲ ਹੋਰ ਹੁੰਦੀ ਆ।
ਹਾਂਜੀ।
ਤੇ ਹੌਸਲੇ ਤਾਂ ਹੁਣ ਦਿੰਦੇ ਹੀ ਆਏ ਨੇ, ਬਹੁਤ ਘਰ ਵਿਹਲੇ ਹੋ ਗਏ ਨੇ ਹੌਸਲੇ ਦਿੰਦੇ ਦਿੰਦੇ ਹੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇੱਕ ਹੀ ਤਕਰੀਬਨ ਕਿੱਲੇ ਮਗਰ 10 ਕੁਇੰਟਲ ਘੱਟ। ਵੀ ਬੇਨਤੀ ਹੈ ਭਾਈ ਗਾਹਾਂ ਵਾਸਤੇ ਜਿਨ੍ਹਾਂ ਨੇ ਵੀ ਠੇਕੇ ਤੇ ਲੈਣੀ ਆ, ਦੇਖ ਕੇ, ਵਿਚਾਰ ਕੇ, ਸੋਚ ਕੇ, ਕਿਉਂਕਿ ਉਹ ਕੰਮ ਆਪਾਂ ਨਾ ਕਰੀਏ ਜਿਹੜਾ ਘਾਟੇ ਦਾ ਬਣ ਹੋਵੇ। ਕਈਆਂ ਨੂੰ ਦੇਖ ਕੇ ਵਿਚਾਰਿਆਂ ਨੂੰ ਫਾਹਾ ਲੈਣਾ ਪੈਂਦਾ, ਕਈ ਸ਼ੌਂਕ ਦੇ ਮਾਰੇ ਲੈਂਦੇ ਨੇ, ਕਈ ਮਜਬੂਰੀ ਵਸ ਲੈਂਦੇ ਨੇ। ਤੇ ਬੇਨਤੀ ਆ ਵੀ ਦੇਖ ਕੇ, ਆਪਦਾ ਘਰ ਦੇਖ ਕੇ, ਆਪਦੀ ਚਾਦਰ ਦੇਖ ਕੇ ਪੈਰ ਪਸਾਰੀਏ। ਜੇ ਚਾਦਰ ਤੋਂ ਬਾਹਰ ਫਿਰ ਪੈਰ ਨਿਕਲਣਗੇ ਤਾਂ ਆਪਾਂ ਨੂੰ ਪਤਾ ਹੀ ਆ। ਅੱਗਾ ਦੌੜ ਪਿੱਛਾ ਚੌੜ ਹੀ ਹੁੰਦਾ ਜੀ। ਤੇ ਸਿਆਣਿਆਂ ਦੀ ਕਹਾਵਤ ਆ ਵੀ ਚੰਗੀ ਗੱਲ ਆ ਜਿੰਨਾ ਸੰਭਲ ਕੇ ਚੱਲਿਆ ਜਾਵੇ ਥੋੜ੍ਹਾ। ਇਹ ਜ਼ਮਾਨਾ ਉਹ ਆ, ਸਮਾਂ ਉਹ ਆ, ਪਹਿਲਾਂ ਕਾਰਜ ਰਾਸ ਆ ਜਾਂਦੇ ਸੀ, ਅੱਜ ਦੇ ਕੱਲ੍ਹ ਦੇ ਟਾਈਮ ਦੇ ਵਿੱਚ ਇੱਕ ਵਾਰੀ ਪੈਰ ਤਿਲਕਿਆ ਮੁੜ ਕੇ ਨਹੀਂ ਬੰਦਾ ਸੰਭਲ ਸਕਦਾ। ਤੇ ਬੇਨਤੀ ਆ ਸੰਭਲ ਕੇ, ਕਿਉਂਕਿ ਕੋਈ ਬੰਦਾ ਜ਼ਮੀਨ ਵਾਲਾ ਕਿਸੇ ਦੇ ਘਰੇ ਚੱਲ ਕੇ ਨਹੀਂ ਕਹਿੰਦਾ ਵੀ ਮੇਰੀ ਜ਼ਮੀਨ ਆਹ ਰੇਟ ਨੂੰ ਆ। ਲੈਣ ਵਾਲੇ ਉੱਤੋਂ ਦੀ ਜਾਂਦੇ ਨੇ। ਬੇਨਤੀ ਹੈ ਭਾਈ ਦੇਖ ਕੇ, ਤੁਸੀਂ ਆਪਣੇ ਵੀ ਜਵਾਕ ਪਾਲਣੇ ਨੇ, ਸਭ ਨੂੰ ਜੇ ਦੋ ਪੈਸੇ ਬਚਣਗੇ ਨਹੀਂ ਫਾਇਦਾ ਕੀ ਆ। ਆਪੋ ਆਪਣਾ ਦੇਖ ਕੇ ਵਿਚਾਰ ਕੇ, ਬਾਕੀ ਤੁਸੀਂ ਸਾਰੇ ਮਿੱਤਰ ਸਿਆਣੇ ਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਆ ਬਾਬਾ ਜੀ ਨੇ ਬੜਾ ਸੋਹਣਾ ਮੈਸੇਜ ਦਿੱਤਾ ਵੀ ਆਪਾਂ ਜ਼ਿਮੀਂਦਾਰ ਆ ਜਿਹੜਾ ਇੱਕ ਦੂਜੇ ਦੇ ਉੱਪਰ ਦੀ ਜਾ ਕੇ ਡਿੱਗਦਾ, ਵੀ ਕੋਈ ਵੀ ਜਿਹੜਾ ਜ਼ਿਮੀਂਦਾਰ ਜਿਹੜਾ ਠੇਕੇ ਤੇ ਜ਼ਮੀਨ ਦੇਣੀ ਚਾਹੁੰਦਾ, ਉਹਨੇ ਕਦੇ ਨਹੀਂ ਕਿਹਾ ਕਿ ਮੈਂ ਇੰਨੇ ਪੈਸੇ ਲੈਣੇ ਆ, ਆਹ ਲੈਣੇ ਆ। ਆਪਾਂ ਜਾ ਕੇ ਉੱਪਰ ਉੱਪਰ ਦੀ ਜਾ ਕੇ ਉਹਨਾਂ ਦਾ ਜਿਹੜਾ ਉਹਨੂੰ ਆਪਾਂ ਇੱਕ ਤਰ੍ਹਾਂ ਨਾਲ ਕੰਪੈਲ ਕਰਦੇ ਆ ਕਿ ਯਾਰ ਤੂੰ ਆਹ ਚੀਜ਼ ਐਵੇਂ, ਆਹ ਚੀਜ਼ ਮੈਂ ਇੰਨੇ ਦੇ ਦੂੰ, ਮੈਂ ਇੰਨੇ ਦੇ ਦੂੰ। ਸੋ ਬੜੀ ਸੋਹਣੀ ਗੱਲ ਕਹੀ ਆ ਬਾਬਾ ਜੀ ਨੇ। ਸੋ ਚਲੋ ਇਹ ਆਪਣਾ ਜਿਵੇਂ ਆਪਾਂ ਕਹਿ ਦਈਏ ਆਪਣੇ ਹਿੱਸੇ ਆਇਆ ਘਾਟੇ ਵਾਧੇ, ਹਰੇਕ ਦੇ ਕੰਮ 'ਚ ਬਿਜ਼ਨਸ 'ਚ ਵੱਡੇ ਵੱਡੇ ਘਾਟੇ ਪੈ ਜਾਂਦੇ ਆ, ਪਰ ਕੁੱਲ ਮਿਲਾ ਕੇ ਇਸ ਵਾਰ ਦਾ ਘਾਟਾ ਜਿਹੜਾ ਕਾਫੀ ਫਸਲ ਨੇ ਜਿਹੜਾ ਲੋਕਾਂ ਦੀਆਂ ਆਸਾਂ ਤੇ ਜਿਹੜਾ ਪਾਣੀ ਫਿਰਿਆ, ਪਰ ਉਹੀ ਗੱਲ ਮੁੜ ਕੇ ਆ ਜਾਂਦੀ ਆ ਵੀ ਆਪਾਂ ਮਾਝੇ ਜਿਹੜਾ ਨੁਕਸਾਨ ਹੋਇਆ, ਕਿੰਨੇ 1400-1500 ਪਿੰਡ ਦੀ ਫਸਲ ਜਿਹੜੀ ਰੁੜ੍ਹੀ ਆ। ਸੋ ਉੱਥੇ ਕਿੰਨੀਆਂ ਸੇਵਾਵਾਂ ਚੱਲਦੀਆਂ ਨੇ ਹਨਾ, ਵੀ ਉਹਨਾਂ ਨੂੰ ਦੇਖ ਕੇ ਹੌਸਲਾ ਜਿਹਾ ਹੋ ਜਾਂਦਾ ਵੀ ਚਲੋ ਕੋਈ ਗੱਲ ਨਹੀਂ ਮਾਲਕਾ, ਅਗਲੀ ਵਾਰ ਸਹੀ। ਪਰ ਕਿਤੇ ਨਾ ਕਿਤੇ ਆਪਾਂ ਨੂੰ ਵੀ ਥੋੜ੍ਹੇ ਸਮਝਣ ਦਾ ਆਪਾਂ ਯਤਨ ਕਰੀਏ। ਧੰਨਵਾਦ ਜੀ।